ਲੁੱਟਣ ਨੂੰ ਫਿਰਦਾ ਏ। ਇੱਕ ਪਾਸੇ ਬਾੜੇ ਵਾਲੀ ਆ, ਦੂਜੇ ਪਾਸੇ ਅੰਬਾ। ਸ਼ਾਮ ਸਿੰਘ ਅਟਾਰੀ ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦਾ ਹੈ ਤੇ ਕਬੱਡੀ ਤੇ ਕਿ ਮਾਝੇ ਵਿੱਚੋਂ ਉੱਠਿਆ ਤੂਫਾਨ ਆਖਦੇ, ਬਣ ਗਿਆ ਲੋਕਾਂ ਦੀ ਜਿੰਦ ਜਾਨ ਆਖਦੇ, ਗੱਚ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀਹਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਆਹ ਮੁੰਡੇ ਨੇ ਮੇਲਾ ਲੁੱਟਿਆ, ਆਹ ਮੁੰਡੇ ਨੇ ਮੇਲਾ ਲੁੱਟਿਆ। ਇਹ ਮੁੰਡਾ ਮੇਰੇ ਵੀਰੋ ਮੇਲਾ ਲੁੱਟਣ ਨੂੰ ਫਿਰਦਾ ਏ। ਇੱਕ ਪਾਸੇ ਬਾੜੇ ਵਾਲੀ ਆ, ਦੂਜੇ ਪਾਸੇ ਅੰਬਾ। ਸਾਹਣ ਜੱਟ ਹੈ ਮਾਝੇ ਦਾ, ਸਾਹਣ।
ਔੜੇ ਮੋਢਿਆਂ ਮਈਆ, ਓਏ ਅੰਬਾ ਆ ਗਿਆ।
ਅੰਬਾ ਸੁਰ ਸਿੰਘ ਦੀ ਧਰਤੀ ਹੈ ਮੇਰੇ ਵੀਰੋ, ਚਾਰ ਜਾਫੀ ਤਿਆਰ ਨੇ। ਦੀਪਾ ਸਾਂਧਰਿਆਂ ਵਾਲਾ ਇੱਕ ਕੰਨੀ ਤੇ ਆ, ਫੌਜੀ ਸ਼ੀਹੋਂ ਵਾਲਾ 2 ਨੰਬਰ ਤੇ ਆ। ਆਹ ਗੁਰੀ ਬਾੜੇ ਵਾਲੇ ਦੀ ਧਰਤੀ ਦਾ ਮਾਰ ਗਿਆ ਕੈਂਚੀ, ਆ ਗਿਆ ਨਜ਼ਾਰਾ ਖੇਡ ਕਬੱਡੀ ਦਾ। ਮੁੰਡਾ ਹੱਥਾਂ ਚੋਂ ਨਿਕਲ ਗਿਆ, ਮੁੰਡਾ ਹੱਥਾਂ ਚੋਂ ਨਿਕਲ ਗਿਆ। ਮੈਂ ਭੁਲੱਥਾਂ ਤੋਂ 2 ਸਾਲ ਬੈਸਟ ਨਿਕਲਿਆ। ਆਹ ਮਾਝੇ ਵਾਲਾ ਕਹਿੰਦੇ ਅੰਬਾ ਆ ਗਿਆ, ਮੋਟੇ ਪੱਟਾਂ ਨੂੰ ਵੱਜ ਗਈ ਖਿੱਚ ਮੇਰੇ ਪੰਜਾਬੀ ਵੀਰੋ। ਦੀਪਾ ਤੇ ਅੰਬਾ ਗੁੱਟ ਫੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਜਿਹੜਾ ਅੰਬੇ ਨੇ ਆਪਣੀ ਟੀਮ ਦੇ ਹਿੱਸੇ ਜੋੜ।